ਅੱਜ 18 ਤਰੀਕ ਹੈ ਅਕਤੂਬਰ ਦੀ, ਦਿਨ ਹੈ ਹਫ਼ਤੇ ਦਾ। ਅਸੀਂ ਆਪਣੇ ਮਹਿਮਾਨਾਂ ਨੂੰ ਜਨਾਬ ਹੁਣ Hassan Abdal ਲੈ ਕੇ ਜਾ ਰਹੇ ਹਾਂ, ਪੰਜਾ ਸਾਹਿਬ।
ਪੰਜਾ ਸਾਹਿਬ ਚੱਲੇ ਆਂ, ਪਹਿਲੀ ਵਾਰੀ ਅਸੀਂ ਦਰਸ਼ਨ ਕਰ ਰਹੇ ਹਾਂ ਵਾਹਿਗੁਰੂ ਦੇ ਅਸਥਾਨ।
ਇਨਸ਼ਾਅੱਲਾ।
ਬੜੀ ਬੜੀ ਪਿਆਰ ਸਥਾਨ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ। Let Me Discover ਵਿੱਚ ਜੀ ਆਇਆਂ ਨੂੰ। ਸੱਜਣੋ ਤੇ ਮਿੱਤਰੋ, ਮੈਂ ਹਾਂ ਤੁਹਾਡੀਆਂ ਮੁਹੱਬਤਾਂ ਤੇ ਦੁਆਵਾਂ ਦਾ ਤਲਬਗਾਰ, ਤੁਹਾਡਾ ਆਪਣਾ Shahzad Khilji. ਮਿੱਤਰੋ, ਜਿਸ ਤਰ੍ਹਾਂ ਕਿ ਤੁਸੀਂ ਵੇਖਿਆ ਕਿ ਅਸੀਂ ਆਪਣੇ ਮਹਿਮਾਨਾਂ ਨੂੰ ਉਹਨਾਂ ਦੇ ਹੋਟਲ ਵਿੱਚੋਂ ਪਿਕ ਕਰਨ ਤੋਂ ਬਾਅਦ Hassan Abdal ਪੰਜਾ ਸਾਹਿਬ ਦੀ ਯਾਤਰਾ ਜਾਂ ਫਿਰ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨ ਵਾਸਤੇ ਲੈ ਕੇ ਜਾ ਰਹੇ ਹਾਂ। ਇਹ ਹੋਟਲ ਚਾਈਨਾ ਚੌਕ ਦੇ ਕਰੀਬ ਹੈ ਔਰ ਅਸੀਂ ਇੱਥੋਂ ਨਿਕਲੇ ਹਾਂ ਸਵੇਰ 7 ਵਜੇ। ਸਾਡੇ ਪ੍ਰਾਹੁਣੇ ਜਨਾਬ ਸਰਦਾਰ ਚੰਦਰ ਸਿੰਘ ਪਾਲ ਸਾਹਿਬ ਤੇ ਉਹਨਾਂ ਦੇ ਸਕਾਟਿਸ਼ ਦੋਸਤ ਮਿਸਟਰ ਜੇਮਸ ਡਫੀ ਤੋਂ ਇਲਾਵਾ ਇਸ ਸਫ਼ਰ ਵਿੱਚ ਮੇਰੇ ਨਾਲ ਸ਼ਾਮਿਲ ਨੇ ਜਨਾਬ ਅਨਵਾਰੁਲ ਹਸਨ ਸਾਹਿਬ। ਮਿੱਤਰੋ, ਜਿਹੜਾ ਸਾਹਮਣੇ ਤੁਸੀਂ ਪਹਾੜੀ ਸਿਲਸਿਲਾ ਵੇਖ ਰਹੇ ਹੋ, ਇਹ ਕੱਲਰ ਕਹਾਰ ਦਾ ਇਲਾਕਾ ਹੈ। ਜਿਸ ਤਰ੍ਹਾਂ ਕਿ ਸਾਡੇ ਬਹੁਤ ਸਾਰੇ ਦੋਸਤ ਜਾਣਦੇ ਨੇ ਕਿ ਇੱਥੇ ਇੱਕ ਬਹੁਤ ਖੂਬਸੂਰਤ ਝੀਲ ਵੀ ਮੌਜੂਦ ਹੈ ਔਰ ਇਸ ਤੋਂ ਇਲਾਵਾ ਖਿਓੜਾ ਦੀ ਨਮਕ ਵਾਲੀ ਕਾਨ ਵੀ ਇਸੇ ਸਾਈਡ ਤੇ ਮੌਜੂਦ ਹੈ।
ਤਲਾਕੰਗ اک قیام گاہ ہے جتھے ਅਸੀਂ ਆ ਕੇ ਹੁਣ ਸਟਾਪ ਕੀਤਾ ਹੈ। ਲਓ ਜੀ ਮਿੱਤਰੋ, ਰੱਬ ਦਾ ਸ਼ੁਕਰ ਹੈ ਕਿ ਅਸੀਂ ਇਸਲਾਮਾਬਾਦ ਦੀ ਹਦੂਦ ਵਿੱਚ ਦਾਖਲ ਹੋ ਚੁੱਕੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਵੇਖਿਆ ਕਿ ਅਸੀਂ ਸਵੇਰ 7 ਵਜੇ ਲਾਹੌਰ ਚਾਈਨਾ ਚੌਕ ਤੋਂ ਨਿਕਲੇ ਸਾਂ ਤੇ ਹੁਣ 11:30 ਦਾ ਟਾਈਮ ਹੋ ਚੁੱਕਿਆ ਹੈ, ਯਾਨੀ 4.5 ਘੰਟੇ ਦੇ ਵਿੱਚ ਅਸੀਂ ਇਸਲਾਮਾਬਾਦ ਪਹੁੰਚੇ ਹਾਂ ਤੇ ਰਸਤੇ ਦੇ ਵਿੱਚ ਅਸੀਂ ਇੱਕ ਸਟਾਪ ਕੀਤਾ ਸੀ ਜਿੱਥੇ ਕਿ ਅਸੀਂ ਥੋੜਾ ਖਾਧਾ ਪੀਤਾ ਤੇ ਨਾਲੇ ਹਲਕੇ ਹੋਏ।
ਸੱਜਣੋ, ਫਾਈਨਲੀ ਅਸੀਂ ਤਕਰੀਬਨ 1 ਵਜੇ Hassan Abdal ਪੰਜਾ ਸਾਹਿਬ ਦੀ ਯਾਤਰਾ ਵਾਸਤੇ, ਦਰਸ਼ਨ ਵਾਸਤੇ ਪਹੁੰਚ ਚੁੱਕੇ ਹਾਂ। ਇਹ ਹਫ਼ਤੇ ਦਾ ਦਿਹਾੜਾ ਹੈ ਔਰ ਸਾਡੇ ਮਹਿਮਾਨਾਂ ਨੇ ਕਰੰਸੀ ਐਕਸਚੇਂਜ ਕਰਵਾਣੀ ਹੈ। ਇੱਥੇ ਜ਼ਿਆਦਾਤਰ ਬੈਂਕ ਅੱਜ ਬੰਦ ਨੇ, ਇਸ ਵਜ੍ਹਾ ਤੋਂ ਅਸੀਂ ਕਰੰਸੀ ਐਕਸਚੇਂਜ ਕਰਵਾਉਣ ਵਾਸਤੇ ਵਾਹ ਕੈਂਟ ਵਾਲੀ ਸਾਈਡ ਤੇ ਜਾ ਰਹੇ ਹਾਂ। ਤੇ ਮਿੱਤਰੋ, ਹੁਣ ਅਸੀਂ ਦੁਬਾਰਾ Hassan Abdal ਸ਼ਹਿਰ ਦੇ ਵਿੱਚ ਦਾਖਲ ਹੋ ਚੁੱਕੇ ਹਾਂ। ਸੱਜਣੋ, ਅਗਰ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਹੋਏ ਤੇ ਇਸ ਵੀਡੀਓ ਨੂੰ ਲਾਈਕ ਕਰਿਆ ਜੇ, ਯਾਰਾਂ, ਬੇਲੀਆਂ, ਸੰਗੀਆਂ, ਸਾਥੀਆਂ ਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰਿਆ ਜੇ, ਵੀਡੀਓ ਥੱਲੇ ਸੋਹਣੇ ਸੋਹਣੇ ਕਮੈਂਟ ਕਰਿਆ ਜੇ, ਕਿਉਂਕਿ ਤੁਹਾਡੇ ਤਕਰੀਬਨ ਸਾਰੇ ਹੀ ਕਮੈਂਟ ਅਸੀਂ ਪੜ੍ਹਨ ਦੀ ਕੋਸ਼ਿਸ਼ ਕਰਨੇ ਆਂ ਤੇ ਉਹਦਾ ਜਵਾਬ ਦੇਣ ਦੀ ਵੀ ਭਰਪੂਰ ਕੋਸ਼ਿਸ਼ ਕਰਨੇ ਆਂ। ਤੇ ਸਾਡੀ ਹੌਸਲਾ ਅਫਜ਼ਾਈ ਵਾਸਤੇ ਆਪਣੇ ਇਸ ਸੋਹਣੇ ਚੈਨਲ Let Me Discover ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰਿਆ ਜੇ। ਲੋ ਜੀ ਮਿੱਤਰੋ, ਆਖਿਰਕਾਰ ਅਸੀਂ ਗੁਰਦੁਆਰਾ ਪੰਜਾ ਸਾਹਿਬ ਤੱਕ ਪਹੁੰਚ ਚੁੱਕੇ ਹਾਂ ਤੇ ਅਸੀਂ ਹੁਣ ਅੰਦਰੋਂ ਵੀ ਤੁਹਾਨੂੰ ਇਹਦਾ ਦਰਸ਼ਨ ਕਰਵਾਵਾਂਗੇ, ਇਸ ਲਈ ਸਾਡੇ ਨਾਲ ਜੁੜੇ ਰਿਹਾ ਜੇ।
Lahore ਤੋਂ ਆਏ ਹਾਂ ਹੁਣ ਪੰਜਾ ਸਾਹਿਬ ਵਾਹਿਗੁਰੂ ਦੇ ਦਰਸ਼ਨ ਕਰਨ, ਤੇ ਅਸੀਂ ਹੁਣ ਇੱਥੋਂ ਤੁਰ ਕੇ ਅੱਗੇ ਜਾਣਾ ਗੁਰਦੁਆਰਾ।
ਜੀ, ਜੀ।
ਤੇ ਵਾਹਿਗੁਰੂ ਦੇ ਦਰਸ਼ਨ ਕਰਕੇ ਸਾਡੇ ਮੁਲਕ ਪਤਾ ਹੋਰ ਹੋ ਜਾਏ।
ਇੰਸ਼ਾਅੱਲਾ।
ਕੀ ਹਾਲ ਹੈ ਸਰਦਾਰ ਸਾਹਿਬ, ਠੀਕ ਹੋ? ਸਿਹਤ ਠੀਕ ਹੈ ਜਨਾਬ? Shahzad Khilji ਸਾਹਿਬ ਹਨ, ਅਸਾਂ ਨੇ ਯਾਰ ਆ ਗਏ। ਸੋ ਸਿਹਤ ਵੀ ਠੀਕ ਹੈ?
ਅੱਲਾ ਦਾ ਸ਼ੁਕਰ, ਤੁਸੀਂ ਸੁਣਾਓ?
ਦੁਆਵਾਂ। ਆਰਾਮ
ਕਰਿਓ।
0300 470।
ਲਓ ਜੀ, ਇਹ ਜੀ ਗੁਰਦੁਆਰਾ ਪੰਜਾ ਸਾਹਿਬ, ਪਾਕਿਸਤਾਨ ਦੇ ਵਿੱਚ ਮੌਜੂਦ ਸਭ ਤੋਂ ਵੱਡਾ ਗੁਰਦੁਆਰਾ। ਤੁਸੀਂ ਦਰਸ਼ਨ ਕਰ ਸਕਦੇ ਹੋ ਇਹਦੇ। ਇਹ ਭਾਈ ਜਾਨ ਵੱਢਦੇ ਨਹੀਂ ਤੁਹਾਨੂੰ? ਕਿ ਮੱਛੀ ਹੈ?
ਹਾਂਜੀ, ਮੱਛੀ।
ਅੱਛਾ, ਅੱਛਾ। ਇਹ ਕੀ ਮਤਲਬ ਰੈਗੂਲਰ ਇੱਥੇ ਹੁੰਦੀ ਹੈ?
ਇਹ ਇੱਥੇ ਹੀ ਰਹਿੰਦੀ ਹੈ, ਕਿਤੇ ਵੀ ਨਹੀਂ ਜਾਂਦੀ ਹੈ। ਇਹਨੂੰ ਖਾਣਾ ਵਗੈਰਾ ਇਹ ਉਹ ਹਰ ਚੀਜ਼।
ਤੇ ਇਹਨੂੰ ਫੜ ਕੇ ਖਾਣਾ?
ਕੋਈ ਇਜਾਜ਼ਤ ਹੀ ਨਹੀਂ ਹੈ। ਜੀ, ਪੰਜਾ ਸਾਹਿਬ।
ਇੱਥੇ ਐਂਟਰ ਹੋਣ ਤੋਂ ਪਹਿਲਾਂ ਪੈਰ ਵਾਸ਼ ਕਰਦੇ ਨੇ ਤੇ ਫੇਰ ਅੱਗੇ ਜਾਣਾ।
ਨਾ, ਨਾ। ਠੀਕ ਹੈ ਜੀ, ਠੀਕ ਹੈ।
ਪਛੋਤਾਏ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਕੀਆ ਸਦਾ ਸਦਾ ਵਡਿਆਈਆ, ਤੇ ਨਾ ਪਛੋਤਾਏ। ਹੋ ਹਰਿ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸਭ ਏ ਮਨ ਹਰਿ ਜੀ ਧਿਆਈ ਤੂੰ, ਇਕ ਮਨ ਇਕ ਚਿਤ ਭਾਈ। ਹਰ ਕੀਆ ਸਦਾ ਸਦਾ ਵਡਿਆਈਆ, ਤੇ ਨਾ ਪਛੋਤਾਏ। ਹੋ ਹਰ ਕੇ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਈ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸਭ।
ਕਰਕੇ ਅਰਦਾਸ ਹਮਾਰੀ ਜੋ ਸੱਚੇ ਰਾਹ ਵਾਹਿਗੁਰੂ ਕਰਨਾ ਵਡਿਆਈ ਕੋਈ ਨਾਮ ਨ ਜਾਣੇ ਮੇਰਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਪਾਤਸ਼ਾਹ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਪਾਤਸ਼ਾਹੀ ਭਗਵਤੀ ਜੀ ਪਾਤਸ਼ਾਹੀ ਦਸਵੀਂ ਗੁਰੂ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਗੁਰੂ ਗੋਬਿੰਦ ਅਮਰਦਾਸ ਰਾਮਦਾਸ ਜੀ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨਾ ਹਿਰਦੈ ਵਿੱਚ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਗੀਆਂ ਡਿਠ ਕੀਤਾ, ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ ਜਾਂ ਚੱਕੜੀਆਂ ਤੇ ਚੜੇ, ਤਨਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਵਾਲੀ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਜਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਦੀ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਹੈ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਹੈ, ਸੱਚੇ ਪਿਤਾ ਆਪ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਕਮਲਾਂ ਪਾਸ ਸਤਿਗੁਰੂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਪ ਜੀ ਦੇ ਦਰ ਘਰ ਦੀ ਯਾਤਰਾ ਲਈ ਆਈਆਂ। ਸਤਿਗੁਰੂ ਜੀਓ, ਸੰਗਤਾਂ ਦੀ ਯਾਤਰਾਵਾਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਪਰਿਵਾਰਾਂ ਅੰਦਰ ਸੁਖ ਸ਼ਾਂਤੀਆਂ ਚੜ੍ਹਦੀਆਂ ਕਲਾਵਾਂ ਬਖਸ਼ਿਸ਼ ਕਰਨੀਆਂ, ਹਰ ਪ੍ਰਕਾਰ ਦੀ ਰੱਖਿਆ ਤੇ ਸਹਾਇਤਾ ਕਰਨੀ, ਸਮੂਹ ਸੰਗਤਾਂ ਦੀਆਂ ਸ਼ੁਭ ਮਨੋਕਾਮਨਾਵਾਂ ਪੂਰਨ ਕਰਨੀਆਂ, ਸਹੀ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਧਿਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਲੋ ਜੀ, ਇਹ ਸਰਦਾਰ ਜੀ ਸਾਨੂੰ ਦੱਸ ਰਹੇ ਨੇ ਕਿ ਇਹ ਜਿਹੜੀ ਬਿਲਡਿੰਗ ਹੈ ਨਾ, ਇਹ ਇਮਾਰਤ ਹੈ, ਉਹ ਮਹਾਰਾਜਾ ਪਟਿਆਲਾ ਨੇ ਬਣਾਈ ਹੈ ਤੇ ਇਹ ਵਾਲੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ। ਉਹ ਬਾਅਦ ਵਿੱਚ ਬਣੀ ਹੈ, ਯਾਨੀ ਇੱਧਰ ਵਾਲਾ ਸਾਰਾ ਹਿੱਸਾ ਪੁਰਾਣਾ ਹੈ। ਸਹੀ ਹੋ ਗਿਆ।
ਹਲੋ, ਪਿੱਛੇ ਵੀ ਰੋਡ ਦਾ ਤੋਂ ਪਾਣੀ ਜਾਂਦਾ ਹੈ। ਪਿੱਛੇ, ਉਹ ਪਿੱਛੇ।
ਹਾਂਜੀ, ਉਹ ਵੀ ਪੰਜਾ।
ਪੰਜੇ ਦਾ ਪਿੱਛੇ ਹੈਗਾ।
ਹਾਂਜੀ।
ਉਹ ਪਿੱਛੇ ਹੈਗਾ।
ਅਸੀਂ ਭੇਰਾ ਦੇ ਮੁਕਾਮ ਤੇ ਜਿਹੜਾ ਹਾਰਡੀਜ਼ ਹੈ ਨਾ, ਉੱਥੇ ਜਨਾਬ ਸਟੇ ਕੀਤਾ ਹੈ। ਇਹ ਸਾਡਾ ਆਰਡਰ ਹੈ। ਚਾय ਆ ਗਈ ਹੈ, ਨਾਲ ਕਾਫੀ ਆ ਗਈ ਹੈ।
ਸ਼ੁਕਰ, ਇਹ ਸ਼ੁਕਰ ਮਤਲਬ ਹੈ
ਰੋਟੀ ਦੀ ਚਾਹ ਦੇ ਕੈਪੂਚੀਨੋ।